ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵਿੰਦਰ ਸਿੰਘ rinku ਅੱਜ ਤੁਹਾਡੇ ਨਾਲ ਇਹ ਵਿਚਾਰ ਕਰਨ ਲੱਗਾ ਕਿ ਇਹ ਵੀਡੀਓ ਨੂੰ ਜਰੂਰ ਆਪ ਜੀ ਐਂਡ ਤੱਕ ਜਰੂਰ ਸੁਣਿਆ ਜੇ। ਤੇ ਇਹ ਮੈਂ ਕੇਵਲ ਤੇ ਕੇਵਲ ਆਪਣੇ ਮੈਂਬਰਾਂ ਤੱਕ ਇਸ ਵੀਡੀਓ ਨੂੰ ਭੇਜਣ ਲੱਗਾ ਕਿ ਜੋ ਅਸੀਂ ਸਬਰ ਗੁਰੂ ਕੀਰਤਨੀ ਜਥਾ ਚੈਰੀਟੇਬਲ ਸੁਸਾਇਟੀ, ਜੋ ਸਤਿਗੁਰੂ ਜੀ ਸਾਡੇ ਕੋਲ ਸਾਰਿਆਂ ਕੋਲ ਰਲ ਕੇ ਸੇਵਾ ਲੈ ਰਹੇ ਨੇ, ਤੇ ਉਹਦੇ ਵਿੱਚ ਅੱਜ ਹੋਰ ਵਾਧਾ ਹੋਇਆ। ਕਿਵੇਂ ਕਿ ਅੱਜ ਸਾਡੇ ਕੋਲ ਪੰਜ ਬੱਚੇ ਪੜ੍ਹਨ ਵਾਲੇ ਜਿਹੜੇ ਪਲੱਸ ਹੋਏ ਨੇ। ਗੁਰੂ ਸਾਹਿਬ ਦੇ ਕਿਰਪਾ ਕੀਤੀ ਹੈ, ਇਹ ਸਾਰਾ ਕੁਝ ਤੁਹਾਡੇ ਸਹਿਯੋਗ ਨਾਲ ਹੋ ਰਿਹਾ। ਇੱਕ ਬੱਚਾ, ਉਹਦੇ ਘਰ ਦੀ ਹਾਲਤ ਇਹੋ ਜਿਹੀ ਹੈ ਕਿ ਉਹ ਇੱਟਾਂ ਰੱਖ ਕੇ, ਸਮਝੋ ਕਿ ਚਾਹ ਵੀ ਕਿਸੇ ਨੂੰ ਬਣਾਉਣੀ ਹੋਵੇ ਤੇ ਆਪਣੀ ਕਾਪੀ ਦੇ ਕਾਗਜ਼ ਪਾੜ ਕੇ ਉਹਨੂੰ ਚਾਹ ਪਿਆਉਂਦਾ, ਕਿ ਇੰਨਾ ਕਿ ਗਰੀਬੀ ਦੀ ਹਾਲਤ ਦੇ ਵਿੱਚ ਲੰਗਰ ਖਾ ਕੇ ਗੁਜ਼ਾਰਾ ਕਰਨ ਵਾਲੀ ਗੱਲ ਹੈ। ਇੱਕ ਉਹ ਬੱਚਾ, ਇੱਕ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡੇ ਕੋਲ ਦੋ ਬੱਚੇ ਉਹ ਨੇ ਜਿਨ੍ਹਾਂ ਦੇ ਪਿਤਾ ਨਹੀਂ ਨੇ, ਇਕੱਲੀ ਮਾਂ ਹੈ, ਨੌਕਰੀ ਕਰਕੇ ਚਾਹ ਪਾਣੀ ਬਣਾ ਕੇ ਉਹ ਕੰਮ ਕਰਕੇ, ਉਹ ਦੋ ਬੱਚਿਆਂ ਦਾ ਐਡਰੈਸ ਸਾਰਾ ਕੁਝ ਮੇਰੇ ਕੋਲ ਹੈ, ਕਿਸੇ ਨੂੰ ਜਾਣਕਾਰੀ ਚਾਹੀਦੀ ਹੋਵੇ। ਤੇ ਇਹਦੇ ਨਾਲ ਨਾਲ ਸਤਿਗੁਰ ਦੀ ਮਿਹਰ ਨਾਲ ਇੱਕ ਬੱਚਾ ਜਿਹੜਾ ਐਲ ਕੇ ਜੀ 'ਚ ਪੜ੍ਹਦਾ ਸੀ, ਜਿਹਦੀ ਮਾਤਾ ਦੇ ਪੇਟ 'ਚ ਬਹੁਤ ਆਪਰੇਟ ਹੋਏ, ਉਹਦੀ ਦਵਾਈ ਵੀ ਚੱਲ ਰਹੀ ਹੈ। ਇੱਕ ਉਹਦੇ ਨਾਲ ਦਵਾਈ ਦਾ ਵੀ ਨਾਲ ਸਤਿਗੁਰ ਨੇ ਸੇਵਾ ਲਿੱਤੀ ਹੈ। ਇਹਦੇ ਨਾਲ ਨਾਲ ਕਰਕੇ ਅੱਜ ਜਿਹੜੀ ਤਰੀਕ ਹੈ ਮੇਰੇ ਨਾਲ ਇੱਕੀ ਪੰਜ ਹੈ, ਤੇ ਅੱਜ ਦੇ ਦਿਨ ਸਾਡੇ ਕੋਲ ਪੰਜ ਸੇਵਾਵਾਂ ਬੱਚਿਆਂ ਦੀਆਂ ਤੇ ਇੱਕ ਮਰੀਜ਼ ਦੀ ਸੇਵਾ ਸਤਿਗੁਰ ਨੇ ਝੋਲੀ 'ਚ ਪਾਈ ਆ। ਇਹ ਅਰਦਾਸ ਕਰਿਓ ਕਿ ਆਪਾਂ ਜਿਵੇਂ ਕਿ ਹਾਰੇ ਕਾਰੋਬਾਰੀ ਆ, ਨੌਕਰੀ ਕਰਦੇ ਆ, ਦਸਵੰਧ ਜਿਹੜਾ ਅਸੀਂ ਕੱਢਦੇ ਆ, ਇੱਕੋ ਅਰਦਾਸ ਹੁੰਦੀ ਹੈ ਹਰ ਇੱਕ ਦੀ ਕਿ ਮੇਰਾ ਜਿਹੜਾ ਦਸਵੰਧ ਏ, ਮੇਰੀ ਜਿਹੜੀ ਕੱਢੀ ਹੋਈ ਮਾਇਆ ਹੈ, ਇਹ ਸਹੀ ਟਿਕਾਣੇ ਜਾ ਕੇ ਲੱਗੇ। ਤੇ ਸਾਡਾ ਵੀ ਯਤਨ ਇਹ ਹੁੰਦਾ, ਕੋਈ ਸਾਨੂੰ ਇੱਕ ਰੁਪਈਆ ਦਿੰਦਾ, ਦਸ ਦਿੰਦਾ, ਸੌ ਦਿੰਦਾ, ਹਜ਼ਾਰ ਦਿੰਦਾ, ਤੇ ਸਾਡਾ ਮਿਸ਼ਨ ਇਹ ਹੁੰਦਾ ਕਿ ਉਹ ਸਹੀ ਟਿਕਾਣੇ ਜਾ ਕੇ ਉਹ ਜਿਹੜੀ ਸੇਵਾ ਵਾ ਉਹ ਸਹੀ ਟਿਕਾਣੇ ਜਾ ਕੇ ਲੱਗੇ। ਮੈਂ ਤਾਂਹੀਓ ਇਸ ਵੀਡੀਓ ਨੂੰ ਸ਼ੇਅਰ ਤਦ ਕਰਦਾ ਕਿ ਜਿਹੜੇ ਮੈਂਬਰ ਸਾਡੇ ਨਾਲ ਜੁੜੇ ਨੇ ਉਹਨਾਂ ਨੂੰ ਉਤਸ਼ਾਹ ਮਿਲੇ ਕਿ ਆਪਾਂ ਸਾਰੇ ਰਲ ਕੇ ਜਿੱਥੇ ਅਸੀਂ ਆਪਣਾ ਪਰਿਵਾਰ ਪਾਲਦੇ ਹਾਂ, ਤੇ ਜੇ ਗੁਰੂ ਨੇ ਸਮਰੱਥਾ ਦਿੱਤੀ ਆ, ਉਹ ਥੋੜ੍ਹਾ ਜਿਹਾ ਬਾਹਰ ਹੋ ਕੇ ਨਾ ਆਪਾਂ ਸੇਵਾ ਕਰ ਸਕੀਏ। ਗੁਰੂ ਕਿਰਪਾ ਕਰੇ, ਸਤਿਗੁਰ ਮਿਹਰ ਕਰਨ ਜੀ। ਅਸੀਸ ਦਿਓ, ਪੰਜ ਵਾਰੀ ਵਾਹਿਗੁਰੂ ਕਹਿ ਕੇ ਜਥੇ ਦੀ ਅਰਦਾਸ ਕਰਿਓ ਕਿ ਆਪਾਂ ਸਾਰੇ ਰਲ ਕੇ ਇਸ ਸੇਵਾ ਨੂੰ ਨਿਭਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।